ਇੱਕ ਕੱਲ ਨਾਈਟ ਦੇ ਸਮੇਂ ਇੱਕ ਇਨਸੀਡੈਂਟ ਰਿਪੋਰਟ ਕੀਤਾ ਗਿਆ ਸੀਗਾ। ਮਲਮੋਰੀ ਪਿੰਡ ਵਿੱਚ ਜੋਬਨ ਅ, ਪ੍ਰੀਤ ਸਿੰਘ ਦੇ ਘਰੇ ਅ, ਦੋ ਲੋਕ ਇਕੱਠੇ ਹੋਏ ਸੀਗੇ, ਜਿਹਦੇ ਵਿੱਚ ਇੱਕ ਸਰੋਵਰ ਸਿੰਘ ਸੀਗਾ ਤੇ ਦੂਸਰਾ ਗੁਰਸੇਵਕ ਸਿੰਘ ਸੀਗਾ। ਮੈਰਿਜ ਫੰਕਸ਼ਨ ਵੇਖਣ ਵਾਸਤੇ ਉੱਥੇ ਇਕੱਠੇ ਹੋਏ ਸੀਗੇ। ਇੱਥੇ ਵੈਪਨ ਨਾਲ ਫਾਇਰਿੰਗ ਕਰਨ ਦੇ ਅ, ਆਪਸ ਵਿੱਚ ਇਹਨਾਂ ਦਾ ਮੁੱਦੇ ਨੂੰ ਲੈ ਕੇ ਆਪਸ 'ਚ ਇਹਨਾਂ ਦਾ ਅ, ਤਕਰਾਰਬਾਜ਼ੀ ਹੋਈ ਤੇ ਉਹ ਦੋਨੋਂ ਬੰਦਿਆਂ ਵਿੱਚ ਸੀਗਾ ਕਿ ਵੀ ਮੈਂ ਫਾਇਰ ਕਰੂੰਗਾ ਜਾਂ ਉਹ ਦੂਜਾ ਫਾਇਰ ਕਰੇਗਾ। ਤੇ ਇਹਦੇ ਵਿੱਚ ਹੀ ਜਿਹੜਾ ਹੈਗਾ ਇੱਕ ਜਿਹੜਾ ਸਰੋਵਰ ਸਿੰਘ ਸੀਗਾ, ਉਹਦੇ ਅ, ਹੱਥ ਨਾਲ ਜਿਹੜਾ ਵੈਪਨ ਸੀਗਾ ਉਹ ਉਹਦੀ ਬੁਲਟ ਇੰਜਰੀ ਹੋਈ ਗੁਰਸੇਵਕ ਸਿੰਘ ਨੂੰ ਤੇ ਅ, ਗੁਰਸੇਵਕ ਸਿੰਘ ਦੀ ਉੱਥੇ ਫਿਰ ਡੈਥ ਹੋ ਗਈ, ਜਿਹਦੇ ਤੇ ਪਰਿਵਾਰ ਦੇ ਬਿਆਨਾਂ ਤੇ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ ਹੈਗਾ। ਪੁਲਿਸ ਵੱਲੋਂ ਇਮੀਡੀਏਟਲੀ ਰਸ਼ ਕਰਦੇ ਹੋਏ ਜਿਹੜਾ ਦੋਸ਼ੀ ਸਰੋਵਰ ਸਿੰਘ ਸੀਗਾ, ਉਹਨੂੰ ਅਰੈਸਟ ਕਰ ਲਿੱਤਾ ਗਿਆ ਹੈਗਾ, ਨਾਲ ਹੀ ਦੋ ਵੈਪਨ ਵੀ ਬਰਾਮਦ ਕਰ ਲਿੱਤੇ ਗਏ ਹੈਗੇ।
ਇਹਦੇ ਵਿੱਚ ਮਲਮੋਰੀ ਪਿੰਡ ਪੈਂਦਾ ਹੈਗਾ ਸਦਰ ਤਰਨਤਾਰਨ ਦੇ ਵਿੱਚ। ਜੋਬਨ ਸਿੰਘ ਪੁੱਤਰ ਬਲਕਾਰ ਸਿੰਘ ਸੀਗਾ। ਇਹਨਾਂ ਦੇ ਘਰੇ ਇੱਕ ਫੈਮਿਲੀ ਫੰਕਸ਼ਨ ਸੀਗਾ, ਜੋ ਇਹ ਇੱਕ ਆਰਮੀ ਆਫੀਸਰ ਹੈਗੇ। ਇਹਦੇ ਜਿਹੜੇ ਕੁਲੀਗ ਸੀਗੇ ਦੋ, ਗੁਰਸੇਵਕ ਸਿੰਘ ਪੁੱਤਰ ਪ੍ਰਗਟ ਸਿੰਘ ਖਡੂਰ ਸਾਹਿਬ ਦਾ ਸੀਗਾ ਤੇ ਇੱਕ ਸਰੋਵਰ ਸਿੰਘ ਪੁੱਤਰ ਸੁਖਦੇਵ ਸਿੰਘ, ਇਹ ਵੀ ਖਡੂਰ ਸਾਹਿਬ ਦਾ ਸੀਗਾ। ਇਸ ਪਾਰਟੀ ਨੂੰ ਉੱਥੇ ਸੈਲੀਬ੍ਰੇਟ ਕਰਨ ਵਾਸਤੇ ਆਏ ਸੀਗੇ ਤੇ ਜਿਹੜਾ ਗੁਰਸੇਵਕ ਔਰ ਸਰੋਵਰ ਜਿਹੜੇ ਸੀਗੇ, ਉਹ ਵੈਪਨ ਦੇ ਨਾਲ ਉਹ ਹਵਾਈ ਫਾਇਰ ਕਰਨ ਲੱਗ ਪਏ। ਉਹ ਇੱਕ ਦੂਜੇ ਨੂੰ ਕਹਿਣ ਲੱਗ ਪਏ, ਮੈਂ ਕਰਨਾ, ਮੈਂ ਕਰਨਾ। ਉਹ ਕਿਤੇ ਅਨਫੋਰਚੂਨੇਟਲੀ ਜਿਹੜੀ ਹੈਗੀ ਆ ਗੁਰਸੇਵਕ ਦੇ ਉਹ ਗੋਲੀ ਸਰੋਵਰ ਵੱਲੋਂ ਵੱਜਦੀ ਹੈਗੀ ਹੈ, ਤੋ ਔਨ the spot ਉਹਦੀ ਡੈਥ ਹੋ ਜਾਂਦੀ ਹੈਗੀ ਹੈ। ਸੋ ਪੇਰੈਂਟਸ ਵਗੈਰਾ ਉਹਦੇ ਆਏ ਹੈਗੇ, ਉਦੋਂ ਅਸੀਂ ਐਫ ਆਈ ਆਰ ਦਿੱਤੀ ਹੈਗੀ ਹੈ ਤੇ ਜਿਹੜਾ ਸਰੋਵਰ ਸਿੰਘ ਹੈ, ਉਹਨੂੰ ਅਸੀਂ ਉਹਦੀ ਉਹਦੀ ਅਰੈਸਟ ਪਾਈ ਹੈਗੀ ਹੈ। ਸੋ ਲੀਗਲ ਪ੍ਰੋਸੈਸ ਦੇ ਨਾਲ ਜਿਹੜੀ ਵੀ ਅੱਗੇ ਕਾਰਵਾਈ ਹੈਗੀ, ਉਹ ਅਸੀਂ ਕਰ ਰਹੇ ਹਾਂ।
ਸਰ, ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ?
ਅਸੀਂ ਤਿੰਨ ਸੌ ਚਾਰ ਦੇ ਵਿੱਚ ਕੀਤਾ ਹੈਗਾ।
ਲਾਪਰਵਾਹੀ ਦੀ ਗੱਲ?
ਲਾਪਰਵਾਹੀ ਦੇ ਵਿੱਚ ਵੀ ਹਾਂ, ਜਿਹੜੇ ਨਾਲੇ ਤਿੰਨ ਪੱਚੀ ਚੁੰਜਾ ਨਾਲ ਲਾਈ ਹੈ। ਜਿਹੜੇ ਵੈਪਨ ਹੈਗੇ ਆ, ਉਹ ਹਲੇ ਵੈਰੀਫਾਈ ਕਰਨਾ ਹੈ ਵੀ ਉਹ ਲੀਗਲ ਹੈ ਕਿ ਇਲੀਗਲ ਹੈਗੇ।
ਸਰ, ਇਹ ਆਰਮੀ ਜੀ?
ਇਹਦੇ ਹਾਂ, ਜਿਹੜੇ ਤਿੰਨੋਂ ਸੀਗੇ, ਜਿਹ- ਜਿਹਦਾ ਫੰਕਸ਼ਨ ਸੀਗਾ ਉਹ ਵੀ ਆਰਮੀ ਸੀਗਾ, ਜਿਹੜੇ ਸੈਲੀਬ੍ਰੇਸ਼ਨ ਕਰਨ ਆਏ ਸੀ ਉਹਦੇ ਦੋਸਤ ਸੀਗੇ, ਇਹਦੇ ਬੈਚਮੇਟ ਸੀਗੇ ਤੇ ਇਹ ਇਕੱਠੇ ਆਰਮੀ ਦੇ ਵਿੱਚ ਸੀਗੇ।
ਤੇ ਘਰੇ ਸਰ ਪਾਰਟੀ ਚੱਲਦੀ ਪਈ?
ਇਹਨੇ ਘਰੇ, ਹਾਂਜੀ, ਜਿਹੜਾ ਸੀ ਆਪਣਾ ਮਲਮੋਰੀ ਦਾ ਪਿੰਡ ਹੈਗਾ, ਉਹਦੇ ਵਿੱਚ ਚੱਲ ਰਹੀ ਸੀ ਪਾਰਟੀ।
ਮਤਲਬ ਕੋਈ ਡੀਜੇ ਵਗੈਰਾ ਲਗਾਇਆ ਸੀ ਸ਼ਾਮ ਨੂੰ?
ਪਾਰਟੀ ਡੀਜੇ ਚੱਲ ਰਿਹਾ ਸੀ, ਮੈਰਿਜ ਮੈਰਿਜ ਪਾਰਟੀ ਦੀ ਜਿਵੇਂ ਸੈਲੀਬ੍ਰੇਸ਼ਨ ਹੁੰਦੀ ਹੈਗੀ ਹੈ।
ਸਰ, ਏਜ ਕਿੰਨੀ ਕੁ ਸੀ?
ਇਹ ਫਿਰ ਕੋਈ ਪੱਚੀ ਤੋਂ ਉਨੱਤੀ ਦੇ ਵਿੱਚ ਵਿੱਚ ਹੈਗੇ ਲੜਕੇ ਸਾਰੇ, ਜਿਹੜੇ ਯੰਗ ਲੜਕੇ ਨੇ। ਹੁਣ ਇਹਨਾਂ ਦੀ ਅਪਾਇੰਟਮੈਂਟ ਵਗੈਰਾ ਹੋਈ, ਸੋ ਇਹ ਚੀਜ਼ ਹੋਈ।